Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਸਭ ਤੋਂ ਪਹਿਲਾਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਜਿਹੜੀਆਂ ਕਰਨੀਆਂ, ਉਹਨਾਂ ਦੇ ਵਿੱਚ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਅਮਰੀਕਾ ਕੈਨੇਡਾ ਦੇ ਵਿਚਕਾਰ ਜਿਹੜਾ ਸਮਝੌਤਾ ਆ ਉਹਦੇ ਸੰਬੰਧੀ, ਦੂਜੀ ਮਾਫੀ ਚਾਹੁੰਦੇ, ਅਮਰੀਕਾ ਤੇ ਚੀਨ ਦੇ ਵਿਚਕਾਰ ਜਿਹੜਾ ਸਮਝੌਤਾ ਹੋਇਆ ਉਹਦੇ ਸੰਬੰਧੀ ਗੱਲਬਾਤ ਕਰਨੀ ਹੈ। ਦੂਜਾ, ਅਮਰੀਕਾ ਏਅਰਪੋਰਟ ਦੇ ਉੱਤੇ ਫੋਟੋ ਸੰਬੰਧੀ ਨਵਾਂ ਨਿਯਮ ਕੀ ਹੈ। ਤੀਜਾ, ਵੱਡੀਆਂ ਜਿਹੜੀਆਂ ਲਾ ਫਰਮਾਂ ਨੇ ਉਹ ਇਸ ਵੇਲੇ ਰਾਸ਼ਟਰਪਤੀ ਟਰੰਪ ਦੇ ਖਿਲਾਫ ਕੋਈ ਕੇਸ ਨਹੀਂ ਲੜ ਰਹੀਆਂ। ਅਮਰੀਕਾ ਦੇ ਨੌਜਵਾਨਾਂ ਦੇ ਵਿੱਚ ਕੈਂਸਰ ਦੀ ਦਰ ਵੱਧ ਰਹੀ ਹੈ। ਤੇ ਇੱਕ ਗੱਲਬਾਤ ਕਰਨੀ ਹੈ ਅਮਰੀਕਾ ਦੇ ਵਿੱਚ ਜਿਹੜੀ ਡੈਮੋਕ੍ਰੈਟ ਨੇ ਉਹਨਾਂ ਵੱਲੋਂ ਵੀਹ ਸੌ ਅਠਾਈ ਦੇ ਰਾਸ਼ਟਰਪਤੀ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲੀ ਖਬਰ ਕੈਨੇਡਾ, ਮਾਫੀ ਚਾਹੁੰਦੇ, ਅਮਰੀਕਾ ਤੇ ਚੀਨ ਦੇ ਆਪਸ ਦੇ ਵਿੱਚ ਹੋਏ ਸਮਝੌਤੇ ਬਾਰੇ। ਅਮਰੀਕਾ ਤੇ ਚੀਨ ਦੋ ਵੱਡੀਆਂ ਤਾਕਤਾਂ ਨੇ ਦੁਨੀਆ ਦੇ ਵਿੱਚ। ਇੱਕ ਇਸ ਵੇਲੇ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅਮਰੀਕਾ ਆ, ਪਾਵਰਫੁਲ ਦੇਸ਼ ਅਮਰੀਕਾ ਆ। ਕਿਹਾ ਇਹ ਜਾ ਰਿਹਾ ਕਿ ਸਦੀਆਂ ਬਾਅਦ ਕਿਤੇ ਨਾ ਕਿਤੇ ਪਾਵਰ ਸ਼ਿਫਟ ਹੁੰਦੀ ਆ। ਹੁਣ ਜ਼ਮਾਨਾ ਜਿਹੜਾ ਈਸਟ ਦਾ ਆ, ਵੈਸਟ ਤੋਂ ਪਾਵਰ ਈਸਟ ਵੱਲ ਜਾਣੀ ਆ। ਦੋਵਾਂ ਦੇਸ਼ਾਂ ਦਾ ਸਿੱਧਾ ਇੱਕ ਦੂਜੇ ਦੇ ਨਾਲ ਵਪਾਰਕ ਜਿਹੜੀ ਸਾਂਝ ਵੀ ਆ ਤੇ ਵਪਾਰਕ ਲੜਾਈ ਵੀ ਆ। ਇਹ ਦੋਵੇਂ ਦੇਸ਼ ਜਦੋਂ ਇੱਕ ਦੂਜੇ ਦੇ ਨਾਲ ਅਪਸੈਟ ਹੁੰਦੇ, ਇਹ ਧੁਰੇ ਬਣਦੇ ਨੇ ਦੁਨੀਆ ਦੇ ਵਿੱਚ। ਕਿਸੇ ਵੇਲੇ ਰੂਸ ਤੇ ਅਮਰੀਕਾ ਧੁਰਾ ਬਣਿਆ ਸੀ, ਰੂਸ ਤਬਾਹ ਹੋ ਗਿਆ। ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਜਦੋਂ ਚੀਨ ਤੇ ਅਮਰੀਕਾ ਦੇ ਵਿੱਚ ਕੋਈ ਤਣਾਅ ਆਉਂਦਾ ਆ, ਉਹਦਾ ਅਸਰ ਚੀਨ ਤੇ ਅਮਰੀਕਾ ਦੇ ਉੱਤੇ ਹੀ ਨਹੀਂ ਪੈਂਦਾ, ਪੂਰੀ ਦੁਨੀਆ ਦੇ ਉੱਤੇ ਪੈਂਦਾ। ਤੇ ਜੇ ਚੀਨ ਤੇ ਅਮਰੀਕਾ ਦੇ ਵਿੱਚ ਕੋਈ ਸਮਝੌਤਾ ਹੋ ਜਾਵੇ, ਉਸ ਵੇਲੇ ਪੂਰੀ ਦੁਨੀਆ ਵੀ ਸੁੱਖ ਦਾ ਸਾਹ ਲੈਂਦੀ ਆ। ਮਹਿੰਗਾਈ ਜਾਂ ਦੂਜੀਆਂ ਚੀਜ਼ਾਂ ਦੇ ਉੱਤੇ ਜਿਹੜਾ ਅਸਰ ਬਹੁਤ ਵੱਡਾ ਪੈਂਦਾ। ਹੁਣ ਜਿਹੜੀ ਇਸ ਵੇਲੇ ਟ੍ਰੇਡ ਡੀਲ ਹੋਈ ਆ, ਉਹ ਇੱਕ ਵੱਡੀ ਦੋਹਾਂ ਦੇ ਵਿੱਚ ਦੱਸੀ ਜਾ ਰਹੀ ਆ ਟ੍ਰੇਡ ਡੀਲ, ਜਿਹਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਜਿਹੜੇ ਪਹਿਲਾਂ ਅਨਾਉਂਸ ਕੀਤਾ ਸੀ ਕਿ ਮੈਂ ਸੌ ਪਰਸੈਂਟ ਟੈਰਿਫ ਚੀਨ ਦੇ ਉੱਤੇ ਲਾ ਦੇਣਾ ਆ, ਉਹਦੇ ਤੋਂ ਹੁਣ ਸ਼ਾਇਦ ਬਚਿਆ ਜਾ ਸਕੇ। ਇਸ ਗੱਲ ਦੀ ਸੰਭਾਵਨਾ ਪੂਰੀ ਦੀ ਪੂਰੀ ਬਣ ਗਈ। ਜਿਹੜਾ ਟੈਰਿਫ ਥ੍ਰੈਟ ਸੀਗਾ, ਜਿਹੜਾ ਟੈਰਿਫਾਂ ਦੀ ਧਮਕੀ ਸੀ ਵੀ ਜਿਹੜਾ ਖਤਰਾ ਸੀਗਾ, ਉਹ ਇਸ ਵੇਲੇ ਟਲ ਗਿਆ, ਕਿਉਂਕਿ ਅਮਰੀ ਚੀਨ ਅਮਰੀਕਾ ਦੇ ਨਾਲ ਨੇੜੇ ਦੀ ਸਾਂਝ ਕਰਕੇ ਇਹਨਾਂ ਦੇ ਨਾਲ ਸਹਿਯੋਗ ਦੇ ਰਿਹਾ ਤੇ ਰੇਅਰ ਅਰਥ ਮਿਨਰਲ ਦਾ ਜਿਹੜਾ ਇਸ਼ੂ ਸੀ ਉਹਦੇ ਉੱਤੇ ਵੀ ਉਹ ਸਹਿਮਤ ਹੋ ਗਿਆ। ਜਿੱਦਾਂ ਆਪਾਂ ਪਹਿਲਾਂ ਵੀ ਗੱਲਬਾਤ ਕਰਦੇ ਹਾਂ, ਦੁਨੀਆ ਦੇ ਵਿੱਚ ਅਗਲਾ ਜਿਹੜਾ, ਜਿੱਦਾਂ ਕਦੇ ਪੈਟਰੋਲੀਅਮ, ਕੋਲਾ, ਜਿਹੜਾ ਦੇਸ਼ਾਂ ਦੇ ਕੋਲ ਇਹਨਾਂ ਚੀਜ਼ਾਂ ਦੀ ਬਹੁਤਾਤ ਆ, ਉਹਨਾਂ ਅਰਬ ਦੇ ਵਿੱਚ ਸਾਰੇ ਤੇਲ ਆ, ਉਹਨਾਂ ਦੇਸ਼ਾਂ ਦੇ ਉੱਤੇ ਹਮਲੇ ਹੋਏ ਜਾਂ ਉਹਨਾਂ ਦੇ ਆਪਸ 'ਚ ਕਨਫਲਿਕਟ ਆ। ਹੁਣ ਦੁਨੀਆ ਦੇ ਵਿੱਚ ਜਿਹੜਾ ਅਗਲਾ ਰੌਲਾ ਆ ਉਹ ਰੇਅਰ ਅਰਥ ਮਿਨਰਲਸ ਦਾ ਆ।
ਜਿਵੇਂ ਲੀਥੀਅਮ ਆ, ਜਿਹਦੇ ਤੋਂ ਬੈਟਰੀ ਬਣਦੀ ਹੈ ਤੇ ਬੈਟਰੀ ਵਾਲੀਆਂ ਕਾਰਾਂ ਚੱਲਦੀਆਂ, ਉਹ ਜਿਹੜੇ ਦੇਸ਼ ਦੇ ਕੋਲ ਨੇ ਉਹ ਦੇਸ਼ ਦੇ ਕੋਲ ਤਾਕਤ ਹੋਏਗੀ। ਚੀਨ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੀਆਂ ਰੈਸਟ੍ਰਿਕਸ਼ਨਸ ਲਾ ਦਿੱਤੀਆਂ ਸੀ ਰੇਅਰ ਅਰਥ ਮੈਟਲ ਦੇ ਉੱਤੇ, ਮਤਲਬ ਕੀਮਤੀ ਖਣਿਜ ਪਦਾਰਥ ਜਿਹੜੇ ਧਰਤੀ ਦੇ ਥੱਲੇ ਨੇ। ਹੁਣ ਇਹਨਾਂ ਨੇ ਉਹਨੂੰ ਵੀ ਡਿਲੇ ਕਰ ਦਿੱਤਾ, ਜਿਹੜੇ ਮਿਨਰਲਸ ਇਲੈਕਟ੍ਰੋਨਿਕਸ ਦੇ ਸਮਾਨ ਦੇ ਲਈ ਮਹੱਤਵਪੂਰਨ ਨੇ ਉਹਨਾਂ ਦੇ ਲਈ। ਸੋ ਜੇ ਉਹ ਨਾ ਕਰਦੇ ਤੇ ਉਹਦੇ ਨਾਲ ਅਮਰੀਕਾ ਦੀ ਇਕਨੋਮੀ ਦੇ ਉੱਤੇ ਵੱਡਾ ਅਸਰ ਪੈ ਰਿਹਾ ਸੀ। ਜਿਹੜੇ ਯੂ ਐਸ ਟ੍ਰੈਜਰੀ ਸੈਕਟਰੀ ਨੇ, ਉਹਨਾਂ ਦੀ ਗੱਲਬਾਤ ਹੋਈ ਆ ਚੀਨ ਦੇ ਅਫੀਸ਼ੀਅਲਸ ਦੇ ਨਾਲ ਕੁਆਲਾਲੰਪੁਰ ਦੇ ਵਿੱਚ, ਮਲੇਸ਼ੀਆ ਦੇ ਵਿੱਚ। ਇਹਦੇ ਨਾਲ ਜਿਹੜਾ ਇਹ ਚੀਨ ਦੇ ਨਾਲ ਸਮਝੌਤਾ ਆ, ਅਮਰੀਕਾ ਦੇ ਕਿਸਾਨਾਂ ਨੂੰ ਵੱਡੀ ਰਾਹਤ ਮਿਲੂਗੀ, ਕਿਉਂਕਿ ਜਿਹੜਾ ਚੀਨ ਆ ਉਹਨੇ ਅਮਰੀਕਾ ਦੀ ਸੋਇਆਬੀਨ ਖਰੀਦਣੀ ਬੰਦ ਕਰ ਦਿੱਤੀ ਸੀ, ਅਮਰੀਕਾ ਦੇ ਉੱਤੇ ਵੱਡਾ ਅਸਰ ਪਿਆ ਸੀ। ਹੁਣ ਉਹ ਵੀ ਡੀਲ ਹੋ ਗਈ ਆ। ਫੈਂਟਨਲ ਦੇ ਮਾਮਲੇ ਦੇ ਉੱਤੇ ਇੱਕ ਦੂਜੇ ਨੂੰ ਕੋਆਪਰੇਟ ਕੀਤਾ ਜਾ ਰਿਹਾ। ਦੋਵੇਂ ਦੇਸ਼ ਇਸ ਗੱਲ ਦੇ ਉੱਤੇ ਸਹਿਮਤ ਹੋਏ ਨੇ ਕਿ ਆਪਾਂ ਫੈਂਟਾਨਿਲ ਨੂੰ ਰੋਕਾਂਗੇ, ਜਾਂ ਜਿਹੜਾ ਇਹਦਾ ਕ੍ਰਾਈਸਿਸ ਪੈਦਾ ਹੋਇਆ, ਇਹਦੇ ਨਾਲ ਸੰਕਟ ਪੈਦਾ ਹੋਇਆ, ਓਵਰਡੋਜ਼ ਦੇ ਨਾਲ ਜਿੰਨੀਆਂ ਮੌਤਾਂ ਹੋ ਰਹੀਆਂ ਉਹਨੂੰ ਰੋਕਿਆ ਜਾਊਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼ੀ ਜਿਨਪਿੰਗ ਦੀ ਟਰੰਪ ਦੇ ਨਾਲ, ਰਾਸ਼ਟਰਪਤੀ ਟਰੰਪ ਦੇ ਨਾਲ ਮੀਟਿੰਗ ਸਾਊਥ ਕੋਰੀਆ ਦੇ ਵਿੱਚ ਇਸ ਵੀਕ ਦੇ ਵਿੱਚ ਅੱਗੇ ਚੱਲ ਕੇ ਹੋਣੀ ਹੈ। ਉਹਦੇ ਵਿੱਚ ਵੀ ਬਹੁਤ ਕੁਝ ਜਿਹੜਾ ਨਵੀਆਂ ਗੱਲਾਂ ਸਾਹਮਣੇ ਆਉਣਗੀਆਂ ਤੇ ਇਸੇ ਤਰੀਕੇ ਦੇ ਨਾਲ ਜਿਹੜੇ ਰਿਲੇਸ਼ਨਸ ਨੇ, ਜਿਹੜਾ ਐਗਰੀਮੈਂਟ ਆ, ਉਹਦੇ ਨਾਲ ਦੋਵਾਂ ਦੇਸ਼ਾਂ ਦੇ ਵਿੱਚ ਜਿਹੜਾ ਤਣਾਅ ਆ ਉਹ ਘਟੂਗਾ। ਹਜੇ ਫਾਈਨਲ ਨਹੀਂ ਹੋਇਆ, ਪਰ ਕਾਫੀ ਹੱਦ ਤੱਕ ਜਿਹੜੀ ਗੱਲਬਾਤ ਆ ਉਹ ਇਸ ਗੱਲ ਦੇ ਉੱਤੇ ਇਸ ਵੇਲੇ ਚੱਲ ਰਹੀ ਹੈ। ਅਗਲੀ ਗੱਲਬਾਤ, ਅਮਰੀਕਾ ਦੇ ਵਿੱਚ ਜਿਹੜਾ ਫੋਟੋ ਨੂੰ ਲੈ ਕੇ ਇੱਕ ਨਵਾਂ ਨਿਯਮ ਸ਼ੁਰੂ ਕੀਤਾ ਗਿਆ। ਜਿਹੜਾ ਵੀ ਅਮਰੀਕਾ ਦੇ ਵਿੱਚ ਸਿਟੀਜ਼ਨ ਨਹੀਂ ਆ, ਉਹਦੀ ਬਾਰਡਰ ਤੇ ਫੋਟੋ ਖਿੱਚੀ ਜਾਣੀ ਆ। ਉਹਨਾਂ ਨੇ ਤੁਹਾਡੇ ਬਾਇਓਮੈਟ੍ਰਿਕਸ, ਭਾਵ ਤੁਹਾਡਾ ਰਿਕਾਰਡ ਰੱਖਣਾ ਵੀ ਇਹ ਬੰਦਾ ਜਿਹੜਾ ਅਮਰੀਕਾ ਦੇ ਵਿੱਚ ਆ ਰਿਹਾ ਜਾਂ ਅਮਰੀਕਾ ਛੱਡ ਕੇ ਜਾ ਰਿਹਾ, ਚਾਹੇ ਤੁਸੀਂ ਏਅਰਪੋਰਟ ਦੇ ਉੱਤੋਂ ਜਾ ਰਹੇ ਹੋ, ਚਾਹੇ ਤੁਸੀਂ ਲੈਂਡ ਬਾਰਡਰ ਦੇ ਉੱਤੋਂ ਜਾ ਰਹੇ ਹੋ ਤੇ ਜਾਂ ਤੁਸੀਂ ਸਮੁੰਦਰ ਦੇ ਵਿੱਚੋਂ ਇੱਧਰ ਉੱਧਰ ਜਾ ਰਹੇ ਆ। ਰੀਜ਼ਨ ਬਹੁਤ ਸਿੱਧਾ ਆ, ਜਿਹੜਾ ਸਿਕਿਉਰਿਟੀ ਪਲਾਨ ਹੈ Department of Homeland and Security D H S ਨੇ ਦਿੱਤਾ ਆ, ਤਾਂ ਕਿ ਆਇਡੈਂਟੀਟੀ ਚੈੱਕ ਨੂੰ ਵਧਾਇਆ ਜਾ ਸਕੇ। ਜਿਹੜੀ ਕੋਈ ਕਿਸੇ ਕਿਸਮ ਦਾ ਵੀਜ਼ਾ ਓਵਰਸਟੇ ਹੁੰਦੀ ਆ ਜਾਂ ਕੋਈ ਪਾਸਪੋਰਟ ਫਰਾਡ ਆ, ਉਹਨੂੰ ਫੜਿਆ ਜਾ ਸਕੇ। ਕਈ ਤਰ੍ਹਾਂ ਦੀ ਨਿਯਮ ਪਹਿਲਾਂ ਵੀ ਸਖਤ ਕੀਤੇ ਗਏ ਕਿ ਤੁਸੀਂ ਤੀਹ ਦਿਨ ਤੋਂ ਜ਼ਿਆਦਾ ਜੇ ਅਮਰੀਕਾ ਦੇ ਵਿੱਚ ਰਹਿੰਦੇ ਆ ਤਾਂ ਤੁਹਾਨੂੰ ਉੱਥੇ ਰਜਿਸਟਰ ਕਰਾਉਣਾ ਪੈਂਦਾ। ਹੁਣ ਆਹ ਮਾਮਲਾ ਜਿਹੜਾ ਇਹ ਕੈਨੇਡੀਅਨਸ ਦੇ ਉੱਤੇ ਵੀ ਓਨਾ ਹੀ ਲਾਗੂ ਹੁੰਦਾ। ਤੁਸੀਂ ਭਾਵੇਂ ਕੈਨੇਡਾ ਦੇ ਸਿਟੀਜ਼ਨ ਆ, ਪਰ ਜੇ ਤੁਸੀਂ ਅਮਰੀਕਾ ਜਾਂਦੇ, ਬਾਰਡਰ ਦੇ ਉੱਤੇ ਤੁਹਾਡੀ ਫੋਟੋ ਖਿੱਚ ਹੋਣੀ ਆ। ਇਹ ਸਿਸਟਮ ਕਿੱਦਾਂ ਕੰਮ ਕਰੂਗਾ? ਇਹਦੇ ਨਾਲ ਜਿਹੜਾ ਫੇਸ਼ੀਅਲ ਰੈਕੋਗਨੀਸ਼ਨ ਟੈਕਨੋਲੋਜੀ ਆ, ਜਿਹੜੇ ਕੈਮਰੇ ਆ, ਉਹ ਤੁਹਾਡੀ ਲਾਈਵ ਪਿਕਚਰ ਹੋਊਗੀ, ਤੁਹਾਡਾ ਫੇਸ ਮੈਚ ਹੋਊਗਾ ਪਾਸਪੋਰਟ ਦੀ ਫੋਟੋ ਦੇ ਨਾਲ, ਜਿਹੜਾ ਕਿ ਸਰਕਾਰ ਦੇ ਡਾਟਾਬੇਸ ਦੇ ਵਿੱਚ ਸਟੋਰ ਹੋ ਜਾਊਗਾ ਵੀ ਫਲਾਣਾ ਬੰਦਾ ਇੰਨੀ ਤਰੀਕ ਨੂੰ ਆਹ ਬਾਰਡਰ ਦੇ ਉੱਤੇ ਲੰਘਿਆ ਸੀ, ਇੱਧਰ ਨੂੰ ਚਾਹੇ ਉੱਧਰ ਨੂੰ। ਇਹ ਹੋਣਾ ਕਿੱਦਾਂ ਆ? ਏਅਰਪੋਰਟ ਦੇ ਉੱਤੇ, ਸੀ ਪੋਰਟ ਦੇ ਉੱਤੇ ਜਾਂ ਲੈਂਡ ਬਾਰਡਰ ਦੇ ਉੱਤੇ ਤੁਹਾਡੀਆਂ ਸਾਰੀਆਂ ਐਂਟਰੀ ਤੇ ਐਗਜ਼ਿਟ ਪੁਆਇੰਟ ਦੇ ਉੱਤੇ ਕੀਤਾ ਜਾਊਗਾ। ਇਹ ਸ਼ੁਰੂ ਹੋ ਜਾਣਾ ਦਸੰਬਰ ਛੱਬੀ ਤੋਂ। ਸੋ ਇਹ ਸ਼ੁਰੂ ਹੋਣ ਤੋਂ ਬਾਅਦ, ਪਰ ਇਹ ਆ ਕਿ ਕਈ ਜਿਹੜਾ ਇਹਦਾ ਫੁੱਲ ਰੋਲ ਆਊਟ ਆ, ਉਹ ਹੌਲੀ ਹੌਲੀ ਇਹਦਾ ਕਾਫੀ ਦੇਰ ਲੱਗਣੀ ਹੈ। ਲੀਗਲ ਰਿਕੁਆਇਰਮੈਂਟ ਅਮਰੀਕਾ ਦੇ ਵਿੱਚ ਡੀ ਐਚ ਐਸ ਨੇ ਇੱਕ ਬਾਇਓਮੈਟ੍ਰਿਕਸ ਬਣਾਉਣਾ ਆ, ਐਂਟਰੀ ਐਗਜ਼ਿਟ ਸਿਸਟਮ, ਜਿਹੜਾ ਕਿਸੇ ਵੀ ਬਾਹਰਲੇ ਬੰਦੇ ਦੇ ਆਉਣ ਨੂੰ ਰਿਕਾਰਡ ਕਰੂਗਾ, ਔਰ ਇਹਦਾ ਟੈਰਰਿਜ਼ਮ ਦਾ ਜਿਹੜਾ ਕੰਸਰਨ ਆ ਉਹਦੇ ਨਾਲ ਵੀ ਕਿਤੇ ਨਾ ਕਿਤੇ ਸੰਬੰਧ ਦੱਸਿਆ ਜਾ ਰਿਹਾ। ਨਾਈਨ ਇਲੈਵਨ ਤੇ ਉਸ ਤੋਂ ਬਾਅਦ ਜਿਹੜਾ ਯੂ ਐਨ ਰੈਜ਼ੋਲੂਸ਼ਨ ਸੀਗਾ ਕਿ ਦੇਸ਼ਾਂ ਨੂੰ ਬਾਇਓਮੈਟ੍ਰਿਕਸ ਡਾਟਾ ਇਕੱਠਾ ਕੀਤਾ ਜਾਵੇ ਤਾਂ ਕਿ ਆਇਡੈਂਟੀਟੀ ਜਿਹੜੀ ਆ ਉਹ ਅੱਤਵਾਦੀਆਂ ਦੀ ਖਾਸ ਤੌਰ ਦੇ ਉੱਤੇ ਬਣਾਈ ਜਾਵੇ, ਸੋ ਬਾਰਡਰ ਦੇ ਉੱਤੇ ਇਹ ਕੀਤਾ ਜਾ ਰਿਹਾ ਆ। ਜਿਹੜੀ ਫੇਸ਼ੀਅਲ ਤੋਂ ਨਾਲ ਨਾਲ ਤੁਹਾਡੀ ਇੱਕ ਤਾਂ ਫੋਟੋ ਦੇ ਨਾਲ ਤੁਹਾਡਾ ਫੇਸ ਆ ਗਿਆ, ਫਿੰਗਰਪ੍ਰਿੰਟ, ਡੀਐਨਏ ਟਰੈਵਲਰ ਦੇ ਉਹ ਸਾਰਾ ਡਾਟਾ ਵੀ ਹੌਲੀ ਹੌਲੀ ਇਹਦੇ ਵਿੱਚ ਰੱਖਿਆ ਜਾਣਾ ਹੈ। ਸੋ ਇਹ ਰੂਲ ਆਲਮੋਸਟ ਸਾਰੇ ਨਾਨ ਜਿਹੜੇ ਯੂ ਐਸ ਸਿਟੀਜ਼ਨਸ ਨੇ, ਜਿਹੜੇ ਬੱਚੇ ਚੌਦਾਂ ਸਾਲ ਤੋਂ ਥੱਲੇ ਨੇ, ਸੀਨੀਅਰ ਅੱਸੀ ਸਾਲ ਤੋਂ ਜ਼ਿਆਦੇ ਨੇ, ਜਿਹੜੇ ਪਹਿਲਾਂ ਬਾਇਓਮੈਟ੍ਰਿਕਸ ਤੋਂ ਐਗਜ਼ੈਂਪਟ ਸੀਗੇ, ਉਹਨਾਂ ਸਾਰਿਆਂ ਨੂੰ ਇਹਦੇ ਵਿੱਚ ਕਿਤੇ ਨਾ ਕਿਤੇ ਸ਼ਾਮਲ ਕੀਤਾ ਜਾ ਰਿਹਾ। ਫੋਟੋ ਪਹਿਲਾਂ ਵੀ ਤੁਹਾਡੀ ਬਾਰਡਰ ਤੇ ਖਿੱਚ ਹੁੰਦੀ ਆ ਤੇ ਏਅਰਪੋਰਟ ਦੇ ਉੱਤੇ ਤੁਹਾਡੀ ਫੋਟੋ ਖਿੱਚ ਹੁੰਦੀ ਆ, ਜਾਂ ਤੁਸੀਂ ਲੈਂਡ ਬਾਰਡਰ ਕ੍ਰਾਸ ਕਰਦੇ ਹੋ, ਤੁਹਾਡੀ ਕਾਰ ਦੇ ਵਿੱਚ ਬੈਠਿਆਂ ਦੀ ਕੈਮਰੇ ਆਟੋਮੈਟਿਕਲੀ ਫੋਟੋ ਖਿੱਚਦੇ ਆ। ਪਰ ਹੁਣ ਇਸ ਚੀਜ਼ ਨੂੰ ਪ੍ਰੋਪਰ ਤਰੀਕੇ ਦੇ ਨਾਲ ਲਾਗੂ ਕੀਤਾ ਜਾ ਰਿਹਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਜ਼ਿਆਦਾ ਚੰਗੀ ਤਰ੍ਹਾਂ ਵਰਤਿਆ ਜਾ ਸਕੇ। ਅਗਲੀ ਗੱਲਬਾਤ ਲਾ ਫਰਮਸ ਬਾਰੇ ਆ। ਅਮਰੀਕਾ ਦੇ ਵਿੱਚ ਇੱਕ ਗੱਲਬਾਤ ਸਾਹਮਣੇ ਆਈ ਹੈ ਕਿ ਜਿਹੜੀਆਂ ਵੱਡੀਆਂ ਲਾ ਫਰਮ ਨੇ, ਜਿਹੜੀਆਂ ਵਕੀਲਾਂ ਦੀਆਂ ਵੱਡੀਆਂ ਫਰਮਸ ਨੇ, ਕੰਪਨੀਆਂ ਨੇ, ਉਹ ਇਸ ਵਾਰੀ ਰਾਸ਼ਟਰਪਤੀ ਟਰੰਪ ਦੇ ਖਿਲਾਫ ਕਿਸੇ ਲਾ ਸੂਟ ਦੇ ਵਿੱਚ ਪਾਰਟੀਸਪੇਟ ਨਹੀਂ ਕਰ ਰਹੀਆਂ, ਜਾਂ ਇਦਾਂ ਕਹਿ ਲਓ ਕਿ ਰਾਸ਼ਟਰਪਤੀ ਦੇ ਖਿਲਾਫ ਉਹ ਕੇਸ ਨਹੀਂ ਲੜ ਰਹੀਆਂ। ਪਹਿਲੀ ਟਰਮ ਦੇ ਵਿੱਚ ਇਹਨਾਂ ਨੇ ਬਹੁਤ ਸਾਰੇ ਕੇਸ ਲੜੇ ਸੀ, ਹੁਣ ਦੂਜੀ ਟਰਮ ਦੇ ਵਿੱਚ ਜਿਹੜੀਆਂ ਯੂ ਐਸ ਲਾ ਫਰਮਸ ਨੇ ਇਹ ਸਿਰਫ ਕੁਛ ਲਾ ਸੂਟ ਹੀ ਆ ਜਿਹੜੇ ਵੱਡੀਆਂ ਫਰਮਾਂ ਵੱਲੋਂ ਲੜੇ ਜਾ ਰਹੇ ਆ, ਮਤਲਬ ਜਿਹੜੇ ਲਗਭਗ ਪੰਦਰਾਂ ਕੁ ਪਰਸੈਂਟ ਕੇਸਸ ਇਸ ਵੇਲੇ ਦੱਸੇ ਜਾ ਰਹੇ ਆ। ਦੂਜੇ ਪਾਸੇ ਜਿਹੜੀਆਂ ਪਹਿਲੀ ਟਰਮ ਦੇ ਵਿੱਚ ਇਹਨਾਂ ਨੇ ਪਝੱਤਰ ਪਰਸੈਂਟ ਕੇਸ ਲੜੇ ਸੀ। ਕੇਸ ਲੜਨ ਦਾ ਕੀ ਮਤਲਬ ਹੁੰਦਾ? ਰਾਸ਼ਟਰਪਤੀ ਕੋਈ ਐਗਜ਼ੀਕਿਊਟਿਵ ਆਰਡਰ ਜਾਰੀ ਕਰਦਾ, ਉਹਦੇ ਖਿਲਾਫ ਕੇਸ ਹੋ ਜਾਂਦਾ। ਉਹ ਕੇਸ ਕੌਣ ਕਰਦਾ? ਚਾਹੇ ਡੈਮੋਕ੍ਰੈਟ ਕਰਦੇ ਆ ਜਾਂ ਕੋਈ ਹੋਰ ਵੀ ਕਰਦਾ ਆ, ਹੁੰਦਾ ਤੇ ਵਕੀਲਾਂ ਥਰੂ ਆ। ਵਕੀਲ ਜਿਹੜੇ ਆ ਵੱਡੀਆਂ ਫਰਮਸ ਨੇ ਉਹਨਾਂ ਦਾ ਹਿੱਸਾ ਨੇ ਤੇ ਉਹ ਲੜਦੇ ਨੇ। ਪਿਛਲੀ ਵਾਰੀ ਜੇ ਪਝੱਤਰ ਪਰਸੈਂਟ ਕੇਸ ਵੱਡੀਆਂ ਫਰਮਾਂ ਲੜਦੀਆਂ ਸੀ, ਇਸ ਵਾਰੀ ਸਿਰਫ ਪੰਦਰਾਂ ਪਰਸੈਂਟ ਕੇਸ ਉਹ ਲੈ ਰਹੀਆਂ ਨੇ। ਜਿਹੜੀਆਂ ਛੋਟੀਆਂ-ਛੋਟੀਆਂ ਫਰਮਸ ਨੇ ਉਹ ਇਹ ਕੇਸ ਲੜ ਰਹੀਆਂ ਨੇ ਇਸ ਵੇਲੇ। ਸੈਕੰਡ ਟਰਮ ਦੇ ਵਿੱਚ ਜਿਹੜੀਆਂ ਛੋਟੀਆਂ ਫਰਮਸ ਨੇ, ਕਿਉਂਕਿ ਇਹ ਵੱਡੀਆਂ ਫਰਮ ਸਟੈਪ ਬੈਕ ਕਰ ਗਈਆਂ, ਉਹਨਾਂ ਨੇ ਕੇਸ ਲੜਨ ਤੋਂ ਨਾਂਹ ਕਰ ਦਿੱਤੀ। ਜਿਹੜੀਆਂ ਵਿਚਕਾਰਲੇ ਜੇ ਮੇਲ ਦੀਆਂ ਜਾਂ ਜਿਹੜੀਆਂ ਛੋਟੀਆਂ ਫਰਮਸ ਨੇ ਉਹ ਇਸ ਵੇਲੇ ਇਹਨਾਂ ਨੂੰ ਹੈਂਡਲ ਕਰ ਰਹੀਆਂ ਮੈਜੋਰਿਟੀ ਕੇਸਿਸ ਨੂੰ। ਲਗਭਗ ਚਾਰ ਸੌ ਲਾ ਸੂਟ ਫਾਈਲ ਕੀਤਾ ਗਿਆ ਰਾਸ਼ਟਰਪਤੀ ਟਰੰਪ ਦੇ ਐਗਜ਼ੀਕਿਊਟਿਵ ਆਰਡਰ ਦੇ ਖਿਲਾਫ ਇਸ ਸਾਲ ਦੇ ਵਿੱਚ। ਟਰੰਪ ਨੇ ਪਹਿਲਾਂ ਹੀ, ਰਾਸ਼ਟਰਪਤੀ ਟਰੰਪ ਨੇ ਜਿਹੜੇ ਦੋ ਸੌ ਤੋਂ ਜ਼ਿਆਦਾ ਐਗਜ਼ੀਕਿਊਟਿਵ ਆਰਡਰ ਸਾਈਨ ਕੀਤੇ ਆ ਇਸ ਸਾਲ ਦੇ ਵਿੱਚ, ਔਰ ਜੇ ਇਹ ਇਹਨਾਂ ਦੇ ਪਹਿਲੀ ਟਰਮ ਦੇ ਨਾਲ ਕੰਪੇਅਰ ਕਰਕੇ ਦੇਖਿਆ ਜਾਵੇ ਤਾਂ ਇਹ ਬਹੁਤ ਜ਼ਿਆਦਾ ਆ ਜਿੰਨੇ ਇਹਨਾਂ ਨੇ ਹੁਕਮ ਖਾਸ ਤੌਰ ਦੇ ਉੱਤੇ ਦਿੱਤੇ ਆ। ਕੁਝ ਜਿਹੜੀਆਂ ਟਾਰਗੇਟਡ ਲਾ ਫਰਮਸ ਨੇ, ਉਹਨਾਂ ਨੇ ਵਿਰੋਧ ਵੀ ਕੀਤਾ ਸੀ। ਜਿਹੜੀਆਂ ਹੁਣ ਉਹਦੇ ਉਲਟ ਕੀ ਹੋ ਰਿਹਾ ਕਿ ਜਦੋਂ ਵੱਡੀਆਂ ਫਰਮਾਂ ਨਾ ਕਰ ਰਹੀਆਂ, ਜਿਹੜੀਆਂ ਛੋਟੀਆਂ ਫਰਮਸ ਨੇ, ਸਮਾਲ ਫਰਮਸ ਨੇ, ਉਹਨਾਂ ਦੇ ਕੋਲੇ ਕੰਮ ਜ਼ਿਆਦਾ ਆ, ਉਹਨਾਂ ਕੋਲੋਂ ਇਹ ਕੰਮ ਇੱਕ ਤਰੀਕੇ ਦੇ ਨਾਲ ਸਾਂਭਿਆ ਨਹੀਂ ਜਾ ਰਿਹਾ ਤੇ ਉਹ ਜਿਹੜੀ ਕਿਉਂਕਿ ਉਹਨਾਂ ਕੋਲੇ ਹੁੰਦੇ ਨਹੀਂ ਵਕੀਲ ਜਾਂ ਉਸ ਲੈਵਲ ਦਾ ਸਾਰਾ ਕੁਝ ਉਹਨਾਂ ਕੋਲੇ ਕੰਮ ਨਹੀਂ ਹੈ, ਉਹ ਸਾਰੇ ਦੇ ਉੱਤੇ ਹੁਣ ਵੱਡਾ ਅਸਰ ਪੈ ਰਿਹਾ। ਜਿਹੜੀਆਂ ਵੱਡੀਆਂ ਫਰਮਾਂ ਨੇ ਉਹ ਅਵੋਇਡ ਕਰ ਰਹੀਆਂ, ਉਹ ਸਿੱਧੀਆਂ ਕਨਫਲਿਕਟ ਦੇ ਵਿੱਚ, ਤਕਰਾਰ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਨਾਲ ਪੈਣਾ ਨਹੀਂ ਚਾਹੁੰਦੀਆਂ। ਉਹਦਾ ਸਿੱਧਾ ਹੈਗਾ ਵੀ ਉਹਨਾਂ ਨੂੰ ਜੇ ਉਹ ਇੰਨਾ ਜ਼ਿਆਦਾ ਕਰਨਗੇ ਤਾਂ ਰਾਸ਼ਟਰਪਤੀ ਟਰੰਪ ਇਹ ਵੀ ਹੁਕਮ ਦੇ ਸਕਦੇ ਆ ਕਿ ਜਿਹੜੀਆਂ ਜਿਹੜੇ ਕੰਟਰੈਕਟਸ ਨੇ ਉਹਨਾਂ ਨੂੰ ਉਹ ਤੋਂ ਰੋਕਿਆ ਜਾਵੇ ਜਾਂ ਉਹਨਾਂ ਨੂੰ ਫੈਡਰਲ ਬਿਲਡਿੰਗਸ ਤੋਂ ਹੀ ਰੋਕਿਆ ਜਾਵੇ। ਸੋ ਕੋਈ ਵੀ ਫਰਮ ਇਹ ਰਿਸਕ ਲੈਣ ਦੇ ਲਈ ਤਿਆਰ ਨਹੀਂ ਆ। ਸੋ ਕੁਝ ਫਰਮਸ ਨੇ ਜਿਹੜੀ ਡੀਲ ਸਿੱਧੀ ਉਹਨਾਂ ਦੇ ਨਾਲ ਬਣਾ ਲਈ ਆ। ਨੌ ਵੱਡੀਆਂ ਫਰਮਾਂ ਨੇ ਟਰੰਪ ਪ੍ਰਸ਼ਾਸਨ ਦੇ ਨਾਲ ਡੀਲ ਕਰ ਲਈ ਆ ਕਿ ਜਿਹੜਾ ਇੱਕ ਬਿਲੀਅਨ ਵਰਥ ਦਾ ਫ੍ਰੀ ਲੀਗਲ ਲੀਗਲ ਵਰਕ, ਜਿਹੜਾ ਕਾਨੂੰਨੀ ਕੰਮਕਾਰ ਆ, ਉਹ ਕਹਿੰਦੇ ਤੁਹਾਨੂੰ ਕਰਕੇ ਦਵਾਂਗੇ ਅਸੀਂ, ਜਿਹੜੀ ਸਰਕਾਰ ਦੀ support ਆ, ਮਤਲਬ ਵੈਟਰਨ ਏਡ ਆ ਜਾਂ ਉਸ ਕੁਛ ਦੇ ਉੱਤੇ। ਹੁਣ ਇਹਦੇ ਨਾਲ ਕਈ ਜਿਹੜੇ ਵਕੀਲ ਨੇ ਇਹਨਾਂ ਫਰਮ ਫਰਮਸ ਦੇ ਅੰਦਰ ਉਹ ਅਪਸੈਟ ਵੀ ਹੋਏ ਨੇ। ਜਿਹੜੇ ਵਕੀਲ ਆ ਉਹ ਕਹਿੰਦੇ ਆ ਕਿ ਇਹ ਜਿਹੜਾ ਕੁਝ ਵਕੀਲ ਕਹਿ ਰਹੇ ਆ ਕਿ ਇਹ ਗੱਲ ਮਾੜੀ ਆ ਜਾਂ ਜਿਹੜਾ ਸਾਡਾ ਜਸਟਿਸ ਸਿਸਟਮ ਆ ਉਹਦੇ ਉੱਤੇ ਅਸਰ ਪੈ ਰਿਹਾ ਆ ਤੇ ਇਹਦੇ ਉੱਤੇ ਹੁਣ ਜਿਹੜਾ ਵਰਕਲੋਡ, ਕਿਉਂਕਿ ਸਮਾਲ ਜਿਹੜੀਆਂ ਛੋਟੀਆਂ ਫਰਮਸ ਨੇ, ਜਿਹੜੇ ਉੱਥੋਂ ਦੇ ਅਟਾਰਨੀਜ਼ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਆ ਤੇ ਜਿਹੜਾ ਲੰਬਾ ਸਮਾਂ ਉਹਨਾਂ ਨੂੰ ਜ਼ਿਆਦਾ ਕੰਮ ਕਰਨਾ ਪੈ ਰਿਹਾ, ਵੀਕਐਂਡਸ ਦੇ ਉੱਤੇ ਕੰਮ ਕਰਨਾ ਪੈ ਰਿਹਾ ਤੇ ਜਿਹੜੇ ਅਰਜੈਂਟ ਕੇਸਸ ਨੇ ਬਹੁਤ ਸਾਰੇ, ਖਾਸ ਕਰ ਜਿਵੇਂ ਟਰਾਂਸਜੈਂਡਰਸ ਨੂੰ ਫੈਡਰਲ ਜੇਲ੍ਹਾਂ ਦੇ ਵਿੱਚ ਬਚਾਉਣਾ ਜਾਂ ਜਿਹੜੇ ਡਿਸੇਬਲਡ ਵਰਕਰਸ ਨੇ ਜਿਨ੍ਹਾਂ ਦੇ ਬੈਨੀਫਿਟ ਜਾ ਰਹੇ ਨੇ, ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਇਹਦਾ ਵੱਡਾ ਅਸਰ ਇਸ ਵੇਲੇ ਪੈ ਰਿਹਾ ਆ। ਸੋ ਕੁਝ ਲੋਕ ਕਹਿੰਦੇ ਆ ਵੀ ਜਿਹੜਾ ਜਸਟਿਸ ਆ ਉਹ ਇਸ ਵੇਲੇ ਰਿਸਕ ਦੇ ਉੱਤੇ ਆ, ਕਿਉਂਕਿ ਛੋਟੀਆਂ ਫਰਮਸ ਜਿਹੜੀਆਂ ਨੇ ਉਹਨਾਂ ਕੋਲੇ ਜਾਂ ਨਾਨ ਪ੍ਰੋਫਿਟਸ ਉਹਨਾਂ ਕੋਲੇ ਇੰਨਾ ਪੈਸਾ ਨਹੀਂ ਹੁੰਦਾ ਕਿ ਉਹ ਜਿਹੜਾ ਆ ਉਹਨਾਂ ਦਾ ਸਟਾਫ ਸਰਕਾਰ ਦੇ ਵੱਡੇ ਇਹਨਾਂ ਕੇਸਿਸ ਦੇ ਨਾਲ ਫਾਈਟ ਕਰ ਸਕੇ। ਅਗਲੀ ਗੱਲਬਾਤ, ਅਮਰੀਕਾ ਦੇ ਵਿੱਚ ਇੱਕ ਕਾਰਨ ਬੈਲਟ ਕਰਕੇ ਵੱਡਾ ਜਿਹੜਾ ਪੂਰੇ ਦਾ ਪੂਰਾ ਮੰਨਿਆ ਜਾਂਦੀ ਆ, ਕੁਝ ਸਟੇਟਸ ਜਿਨ੍ਹਾਂ ਨੂੰ ਕਾਰਨ ਬੈਲਟ ਕਿਹਾ ਜਾਂਦਾ, ਉਹਨਾਂ ਦੇ ਵਿੱਚ ਕੈਂਸਰ ਦੇ ਕੇਸਿਸ ਬਹੁਤ ਵੱਧ ਰਹੇ ਆ ਔਰ ਕੈਂਸਰ ਦੇ ਕੈਂਸਰ ਦੇ ਕੇਸਿਸ ਜਿਹੜੇ ਨੇ ਨੌਜਵਾਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਧ ਰਹੇ ਨੇ। ਇੱਕ ਜਿਹੜੀ ਯੂ ਐਸ ਆਇਓਵਾ ਕੈਂਸਰ ਰਜਿਸਟਰੀ ਆ, ਵੀਹ ਸੌ ਚੌਵੀ ਦੀ ਰਿਪੋਰਟ ਆਈ ਆ, ਉਹਦੇ ਵਿੱਚੋਂ ਇਹ ਅੰਕੜੇ ਸਾਹਮਣੇ ਨਜ਼ਰ ਆ ਆ ਰਹੇ ਆ। ਜਿਨ੍ਹਾਂ ਦੀ ਉਮਰ ਉਣੰਜਾ ਸਾਲ ਤੋਂ ਘੱਟ ਆ, ਪੰਦਰਾਂ ਸਾਲ ਤੋਂ ਵੱਧ ਆ, ਆਇਓਵਾ ਦੇ ਵਿੱਚ ਜਾਂ ਜਿਹੜੀ ਨੇੜੇ ਤੇੜੇ ਦੀ ਕਾਰਨ ਬੈਲਟ ਆ, ਜਿਹਦੇ ਵਿੱਚ ਨਬਰਾਸਕਾ ਵੀ ਆ, ਇਲੀਨੋਇਸ ਵੀ ਆ, ਮਿਨੀਸੋਟਾ ਵੀ ਆ, ਇੰਡੀਆਨਾ ਵੀ ਆ ਤੇ ਕੈਂਸਸ ਵੀ ਆ, ਇਹ ਇਹਦੇ ਵਿੱਚ ਕੈਂਸਰ ਦੇ ਕੇਸਸ ਦੇ ਵਿੱਚ ਇੱਕਦਮ ਤੇ ਬਹੁਤ ਜ਼ਿਆਦਾ ਵਾਧਾ ਹੋ ਰਿਹਾ। ਵਾਧਾ ਸਾਰੇ ਅਮਰੀਕਾ ਦੇ ਵਿੱਚ ਹੀ ਹੋ ਰਿਹਾ, ਪਰ ਜਿਹੜੀ ਇਹ ਕਾਰਨ ਬੈਲਟ ਆ, ਨਬਰਾਸਕਾ, ਇਲੀਨੋਇਸ, ਮਿਨੀਸੋਟਾ, ਇੰਡੀਆਨਾ ਜਾਂ ਕੈਂਸਸ, ਇਹਦੇ ਵਿੱਚ ਬਾਕੀ ਦੇਸ਼ ਵਿੱਚ ਹੋ ਰਿਹਾ ਵਾਧੇ ਨਾਲੋਂ ਕਿਤੇ ਜ਼ਿਆਦਾ ਵਾਧਾ ਹੋ ਰਿਹਾ। ਹੁਣ ਜਿਹੜਾ ਪੈਟਰਨ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀਆਂ ਛੇ ਟੌਪ ਕਾਰਨ ਪ੍ਰੋਡਿਊਸਿੰਗ ਸਟੇਟਸ ਨੇ, ਇਹ ਸਾਰੀਆਂ ਦੱਸ ਰਹੀਆਂ ਕਿ ਕੈਂਸਰ ਦਾ ਰੇਟ ਕਾਫੀ ਜ਼ਿਆਦਾ ਆ ਨੈਸ਼ਨਲ ਐਵਰੇਜ ਨਾਲੋਂ, ਸਪੈਸ਼ਲੀ ਜਿਹੜੇ ਯੰਗ ਅਡਲਟਸ ਨੇ ਉਹਨਾਂ ਦੇ ਵਿੱਚ। ਜਿਹੜਾ ਡਾਟਾ ਸੋਰਸ ਆ ਅਫੀਸ਼ੀਅਲ, ਇਹ ਦੱਸ ਰਿਹਾ ਆ ਜਿਹੜਾ C D C the Center for Disease Control and Prevention ਆ ਤੇ ਨਾਲ ਹੀ ਨੈਸ਼ਨਲ ਕੈਂਸਰ ਇੰਸਟੀਚਿਊਟ N C I ਆ, ਉਹਨਾਂ ਨੇ ਇਹ ਕੈਂਸਰ ਟ੍ਰੈਂਡ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਲਗਾਤਾਰ ਟਰੈਕ ਕੀਤਾ ਆ ਔਰ ਇਹਦੇ ਵਿੱਚੋਂ ਵੀਹ ਸੌ ਵੀਹ ਦਾ ਸਾਲ ਜਿਹੜਾ ਛੱਡਿਆ ਗਿਆ ਆ। ਹੁਣ ਦੱਸਿਆ ਇਹ ਜਾ ਰਿਹਾ, ਜਿਹੜੇ ਇਹ ਦੇਖਦੇ ਆ, ਜਿਹੜੇ ਰਿਸਰਚਰ ਆ, ਇਹਨੂੰ ਲੱਭਦੇ ਕਿੱਦਾਂ ਆ, ਉਹ ਕੀ ਕਰਦੇ ਆ ਕਿ ਜਿਹੜੀ age adjusted rate per hundred thousand ਲੋਕ ਜਿਹੜੇ ਨੇ, ਉਹਨਾਂ ਦਾ ਕੈਂਸਰ ਲੈਵਲ ਜਿਹੜਾ ਕੰਪੇਅਰ ਕੀਤਾ ਜਾਂਦਾ ਆ। ਔਰ ਫਿਰ ਉਹਨਾਂ ਨੇ ਕੈਂਸਰ ਦੀਆਂ ਸਟੇਜਸ ਸਟੱਡੀ ਕੀਤੀਆਂ ਕਿ ਜਿਹੜਾ ਐਡਵਾਂਸ ਸਟੇਜਸ ਆ, ਉਹ ਕਿਹਨਾਂ ਲੋਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜ਼ਿਆਦਾ ਆ। ਦੂਜਾ, ਉਹਨਾਂ ਨੇ ਬਜ਼ੁਰਗਾਂ ਦਾ ਨੌਜਵਾਨਾਂ ਦੇ ਨਾਲ ਜਿਹੜਾ ਤੁਲਨਾ ਕਰਕੇ ਦੇਖੀ ਆ। ਉਹਨਾਂ ਨੇ ਜਿਹੜੇ ਪੰਦਰਾਂ ਤੋਂ ਉਣੰਜਾ ਸਾਲ ਨੂੰ ਪੰਜਾਹ ਸਾਲ ਤੋਂ ਉੱਪਰ ਵਾਲਿਆਂ ਨਾਲ ਦੇਖਿਆ ਕਿ ਇਹਨਾਂ ਦੇ ਵਿੱਚ ਜਿਹੜੀਆਂ ਡਿਫਰੈਂਟ ਸਟੇਜਸ ਦੇ ਉੱਤੇ ਕਿਸ ਤਰੀਕੇ ਨਾਲ ਜਿਹੜਾ ਕੈਂਸਰ ਦੀਆਂ ਕਿਸਮਾਂ ਨੂੰ ਸਟੱਡੀ ਕੀਤਾ। ਕੈਂਸਰ ਇੱਕ ਇਹੋ ਜਿਹੀ ਚੀਜ਼ ਆ ਜਿਹਦਾ ਇਲਾਜ ਨਹੀਂ ਲੱਭ ਰਿਹਾ ਤੇ ਜਿਹੜਾ ਲੀਡਿੰਗ ਕਾਜ਼ ਆ ਇਸ ਵੇਲੇ, ਵੱਡੀ ਮੌਤ ਜਿਹੜੀ ਹੋ ਰਹੀਆਂ ਵੱਡੀ ਗਿਣਤੀ ਦੇ ਵਿੱਚ ਇਹਦੇ ਨਾਲ ਹੀ ਹੋ ਰਹੀਆਂ। ਇਹ ਕੋਰਨ ਬੈਲਟ ਦੇ ਵਿੱਚ, ਇਹਨਾਂ ਸਟੇਟਾਂ ਦੇ ਵਿੱਚ ਉਣੰਜਾ ਸਾਲਾਂ ਤੋਂ ਘੱਟ ਤੇ ਪੰਦਰਾਂ ਸਾਲਾਂ ਤੋਂ ਵੱਧ ਦੇ ਵਿੱਚ ਇਹਨਾਂ ਕੇਸਾਂ ਦਾ ਵਧਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਤੇ ਜਿਹੜੀ ਸਮੱਸਿਆ ਆ। ਅਗਲੀ ਗੱਲਬਾਤ, ਅਮਰੀਕਾ ਦੇ ਵਿੱਚ ਇਲੈਕਟ੍ਰਿਸਿਟੀ ਦੇ ਬਿੱਲ ਜਿਹੜੇ ਆ ਉਹ ਕਾਫੀ ਜ਼ਿਆਦਾ ਵੱਧ ਰਹੇ ਆ। ਬਹੁਤ ਸਾਰੇ ਅਮਰੀਕਨ ਇਸ ਵੇਲੇ ਚਿੰਤਤ ਨੇ ਤੇ ਕਿਉਂਕਿ ਉਹਨਾਂ ਦੇ ਜਿਹੜੇ ਪਾਵਰ ਬਿੱਲ ਆਏ ਆ ਉਹ ਬਹੁਤ ਜ਼ਿਆਦਾ ਆ ਗਿਆ। ਇਲੈਕਟ੍ਰਿਸਿਟੀ ਦੀਆਂ ਕੀਮਤਾਂ ਨਿਊ ਜਰਸੀ ਦੇ ਵਿੱਚ ਜਿਹੜੀਆਂ ਉੱਨੀ ਪਰਸੈਂਟ ਸਾਲ ਦੇ ਵਿੱਚ ਉੱਤੇ ਚਲੀਆਂ ਗਈਆਂ। ਲੋਕ ਡਾਟਾ ਸੈਂਟਰਸ ਨੂੰ ਬਲੇਮ ਕਰ ਰਹੇ ਆ। ਵੱਡੀਆਂ ਜਿਹੜੀਆਂ ਕੰਪਿਊਟਰ ਸੈਂਟਰ ਨੇ, ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਚੱਲਦੀ ਆ ਜਾਂ ਕਲਾਊਡ ਸਟੋਰੇਜ ਆ ਜਾਂ ਜਿਹੜੀਆਂ ਇੰਟਰਨੈਟ ਸਰਵਿਸਿਜ਼ ਨੇ, ਉਹ ਬਹੁਤ ਸਾਰੀ ਪਾਵਰ ਯੂਜ਼ ਕਰਦੀ ਆ ਤੇ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਕਿ ਇਹਦੇ ਕਰਕੇ ਇਲੈਕਟ੍ਰਿਸਿਟੀ ਦੀ ਕੀਮਤ ਜਿਹੜੀ ਆ ਉਹ ਵੱਧ ਗਈ ਆ।
ਜਿਹੜਾ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਟ੍ਰੈਂਡ ਚੱਲ ਰਿਹਾ, ਇਹਦੇ ਬਹੁਤ ਵੱਡੇ ਵੱਡੇ ਸੈਂਟਰ ਬਣ ਜਾਂਦੇ ਆ, ਉੱਥੇ ਬਹੁਤ ਵੱਡੇ ਵੱਡੇ ਕੰਪਿਊਟਰ ਲੱਗੇ ਆ, ਸਟੋਰੇਜ ਆ, ਕਲਾਊਡ ਸਟੋਰੇਜ ਆ ਤੇ ਕਿੰਨਾ ਕੁਝ ਹੋਰ ਆ। ਉਹ ਸਾਰੇ ਕੁਝ ਦਾ ਨਤੀਜਾ ਕੀ ਨਿਕਲਦਾ ਵੀ ਪੂਰੇ ਸ਼ਹਿਰ ਨੂੰ ਉਨੀ ਬਿਜਲੀ ਨਹੀਂ ਚਾਹੀਦੀ ਹੁੰਦੀ ਜਿੰਨੇ ਇਹਨਾਂ ਦੇ ਇੱਕ ਉਸ ਡਾਟਾ ਸੈਂਟਰ ਤੇ ਚਾਹੀਦੀ ਹੁੰਦੀ ਹੈ। ਲੋਕਾਂ ਨੂੰ ਇਹ ਲੱਗਦਾ ਕਿ ਕਿਉਂਕਿ ਉਹ ਡਾਟਾ ਸੈਂਟਰ ਬਹੁਤ ਜ਼ਿਆਦਾ ਬਿਜਲੀ ਦੀ ਵਰਤੋਂ ਕਰ ਰਹੇ ਆ, ਇਸ ਕਰਕੇ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ। ਹੁਣ ਜਿਹੜੀ ਸ਼ੇਅਰਡ ਕਾਸਟ ਆ ਇਲੈਕਟ੍ਰਿਸਿਟੀ, ਉਹਦੇ ਉਹ ਇਹਦੇ ਵਿੱਚ ਹੁਣ ਦੂਜੀ ਗੱਲ ਕੀ ਪਤਾ ਲੱਗ ਗਈ ਆ ਕਿ ਇੱਕ ਸਟੱਡੀ ਜਿਹੜੀ ਲਾਰੈਂਸ ਬਰਕਲੇ ਨੈਸ਼ਨਲ ਲੈਬ ਨੇ ਕੀਤੀ ਆ ਤੇ ਜਿਹੜਾ ਬੈਟਲ ਗਰੁੱਪ ਆ, ਉਹਨਾਂ ਨੇ ਇਹ ਬਹੁਤ ਹੈਰਾਨੀਜਨਕ ਨਤੀਜੇ ਸਾਹਮਣੇ ਲਿਆਂਦੇ ਆ ਕਿ ਅਸਲ ਦੇ ਵਿੱਚ ਜਿੰਨੀ ਜ਼ਿਆਦਾ ਇਲੈਕਟ੍ਰਿਸਿਟੀ ਦੀ ਡਿਮਾਂਡ ਆ, ਇੱਕ ਤਾਂ ਇਹ ਆ ਨਾ ਕਿ ਕਿਉਂਕਿ ਡਾਟਾ ਸੈਂਟਰ ਬਿਜਲੀ ਜ਼ਿਆਦਾ ਯੂਜ਼ ਕਰ ਰਹੇ, ਇਸ ਕਰਕੇ ਕੀਮਤਾਂ ਵੱਧ ਗਈਆਂ। ਜਿਹੜੀ ਇਹ ਸਟੱਡੀ ਹੈ, ਕਹਿੰਦੇ ਵੀ ਜੇ ਜਿੰਨੀ ਜ਼ਿਆਦਾ ਮੰਗ ਵੱਧ ਜਾਊਗੀ, ਉਹਦੇ ਨਾਲ ਕੀਮਤਾਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਥੱਲੇ ਆਈਆਂ। ਹੁਣ ਜਿਹੜੇ ਇਲੈਕਟ੍ਰਿਸਿਟੀ ਦੀਆਂ ਕੀਮਤਾਂ ਅਸਲ ਦੇ ਵਿੱਚ ਡਿਪੈਂਡ ਕਰਦੀਆਂ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ, ਜਿਹੜੀ ਫਿਕਸ ਕਾਸਟ ਦੇ ਉੱਤੇ। ਜਿਹੜਾ ਫਿਕਸ ਕਾਸਟ ਕਿਹੜੀ ਆ? ਜਿਹੜੇ ਖੰਭੇ ਬਿਜਲੀ ਦੇ ਉਹਨਾਂ ਦੇ ਉੱਤੇ, ਉਹਨਾਂ ਦੀਆਂ ਤਾਰਾਂ ਤੇ ਜਿਹੜੇ ਪਾਵਰ ਗ੍ਰਿਡ ਆ। ਜਦੋਂ ਜ਼ਿਆਦਾ ਲੋਕ ਜਿੱਦਾਂ ਡਾਟਾ ਸੈਂਟਰ ਹੈਗੇ ਆ ਪਾਵਰ ਨੂੰ ਯੂਜ਼ ਕਰਨਗੇ, ਇਹਦੇ ਨਾਲ ਜਿਹੜੀ ਕਾਸਟ ਆ ਉਹ ਸ਼ੇਅਰ ਹੋ ਜੂਗੀ। ਸੋ ਇਹਦੇ ਨਾਲ ਕੀ ਹੋਊਗਾ? ਜਿਹੜੀਆਂ ਕੀਮਤਾਂ ਨੇ ਉਹ ਥੱਲੇ ਚਲੇ ਜਾਣਗੀਆਂ। ਹੁਣ ਇਹ ਜਿਹੜੀ ਮਿਸਕਨਸੈਪਸ਼ਨ ਸੀ ਜਾਂ ਲੋਕਾਂ ਦੇ ਮਨ ਦੇ ਵਿੱਚ ਧਾਰਨਾ ਜਿਹੜੀ ਗਲਤ ਸੀ, ਉਲਟੀ ਹੁੰਦੀ ਆ। ਲੋਕਾਂ ਨੂੰ ਲੱਗਦਾ ਜਦੋਂ ਆਮ ਕਿਸੇ ਚੀਜ਼ ਦੀ ਮੰਗ ਜਦੋਂ ਵੱਧਦੀ ਆ, ਉਹ ਚੀਜ਼ ਘਟ ਜਾਂਦੀ ਆ, ਉਹ ਚੀਜ਼ ਘਟ ਜਾਂਦੀ ਆ ਤਾਂ ਫਿਰ ਉਹ ਮਹਿੰਗੀ ਹੋ ਕੇ ਵਿਕਦੀ ਆ। ਜਿੰਨੀ ਚੀਜ਼ ਘੱਟ ਹੋਊਗੀ, ਲੈਣ ਵਾਲੇ ਜ਼ਿਆਦਾ ਹੋਣਗੇ, ਉਹ ਮਹਿੰਗੀ ਹੁੰਦੀ ਆ। ਲੋਕ ਅਮਰੀਕਾ ਦੇ ਵਿੱਚ ਇਸੇ ਕਰਕੇ ਸੋਚ ਰਹੇ ਆ ਕਿ ਬਿਜਲੀ ਦੀ ਕਿਉਂਕਿ ਮੰਗ ਡਾਟਾ ਸੈਂਟਰਾਂ ਕਰਕੇ ਵੱਧ ਗਈ, ਇਸ ਕਰਕੇ ਜਿਹੜਾ ਇਹ ਇਸ ਤਰੀਕੇ ਦੇ ਨਾਲ ਸਾਡੇ ਬਿੱਲ ਵੱਧ ਗਏ। ਇਹ ਕਹਿੰਦੇ ਵੀ ਉਲਟਾ, ਜਿਹੜੀਆਂ ਤਾਰਾਂ ਦਾ ਖਰਚਾ, ਗ੍ਰਿਡ ਦਾ ਖਰਚਾ, ਖੰਭਿਆਂ ਦਾ ਖਰਚਾ, ਉਹ ਸਾਰਾ ਜੇ ਥੋੜ੍ਹੇ ਘਰ ਆ ਤਾਂ ਥੋੜ੍ਹਿਆਂ ਦੇ ਉੱਤੇ ਪੈਣਾ, ਜੇ ਬਿਜਲੀ ਦੀ ਵਰਤੋਂ ਕਰਨ ਵਾਲੇ ਘਰ ਜ਼ਿਆਦਾ ਹੈ ਤਾਂ ਸਾਰਿਆਂ ਵਿੱਚ ਵੰਡਿਆ ਜਾਣਾ, ਜਿਹਦਾ ਮਤਲਬ ਹੈ ਕਿ ਤੁਹਾਡੀ ਕੀਮਤ ਘਟ ਜਾਣੀ ਆ। ਮੰਨ ਲਓ ਨਾਰਥ ਡਕੋਟਾ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੀ ਡਿਮਾਂਡ ਆ ਚਾਲੀ ਪਰਸੈਂਟ ਉੱਤੇ ਗਈ ਆ ਤੇ ਕੀਮਤਾਂ ਇੱਕ ਕਿਲੋਵਾਟ ਪਰ ਕਿਲੋਵਾਟ ਆਵਰ ਦੇ ਹਿਸਾਬ ਨਾਲ ਤਿੰਨ ਸੈਂਟ ਘਟ ਗਈਆਂ। ਮੰਗ ਚਾਲੀ ਪਰਸੈਂਟ ਵੱਧ ਗਈ ਆ, ਉਹਨਾਂ ਦੀਆਂ ਕੀਮਤਾਂ ਦੇ ਵਿੱਚ ਥੱਲੇ ਚਲੇ ਗਈਆਂ। ਵਰਜੀਨੀਆ ਦੇ ਵਿੱਚ ਜਿਹੜੀ ਡਿਮਾਂਡ ਆ ਚੌਦਾਂ ਪਰਸੈਂਟ ਉੱਤੇ ਨੂੰ ਗਈ ਆ ਤੇ ਇੱਕ ਸੈਂਟ ਕੀਮਤਾਂ ਉਹਦੀਆਂ ਥੱਲੇ ਨੂੰ ਆ ਗਈਆਂ। ਕੈਲੀਫੋਰਨੀਆ ਦੇ ਵਿੱਚ ਡਿਮਾਂਡ ਥੱਲੇ ਨੂੰ ਚਲੇ ਗਈ ਆ, ਪਰ ਜਿਹੜੀਆਂ ਕੀਮਤਾਂ ਆ ਉਹ ਛੇ ਸੈਂਟ ਉੱਤੇ ਨੂੰ ਚਲੀਆਂ ਗਈਆਂ। ਸੋ ਇਹ ਜਿਹੜਾ ਇੱਕ ਸੰਬੰਧ ਆ, ਇਹ ਲੋਕਾਂ ਦੇ ਮਨਾਂ ਦੇ ਵਿੱਚੋਂ ਜਿਹੜਾ ਕਈ ਕਿਸਮ ਦੀਆਂ ਜਿਹੜੀਆਂ ਪਹਿਲੀਆਂ ਧਾਰਨਾਵਾਂ ਆ ਉਹਨਾਂ ਨੂੰ ਤੋੜਦਾ ਵੀ ਆ ਤੇ ਅਸਲ ਦੇ ਵਿੱਚ ਬਿਜਲੀ ਦੀਆਂ ਕੀਮਤਾਂ ਵਿੱਚ ਵਾਧੇ ਦਾ ਕੀ ਕਾਰਨ ਆ ਇਹ ਵੀ ਸਾਹਮਣੇ ਲਿਆਉਂਦਾ।
ਅਗਲੀ ਗੱਲਬਾਤ ਵੀਹ ਸੌ ਅਠਾਈ ਦੀ ਰਾਸ਼ਟਰਪਤੀ ਚੋਣਾਂ ਬਾਰੇ। ਹਾਲਾਂਕਿ ਸਮਾਂ ਬਹੁਤ ਪਿਆ ਆ ਅਜੇ, ਵੀਹ ਸੌ ਛੱਬੀ ਦੇ ਵਿੱਚ ਅਗਲੇ ਸਾਲ ਮਿਡ ਟਰਮ ਇਲੈਕਸ਼ਨ ਹੋਣੀ ਆ, ਉਹ ਤੋਂ ਬਾਅਦ ਜਾ ਕੇ ਦੋ ਸਾਲ ਬਾਅਦ ਫਿਰ ਰਾਸ਼ਟਰਪਤੀ ਦੀਆਂ ਚੋਣਾਂ ਹੋਣੀਆਂ। ਪਰ ਅਮਰੀਕਾ ਦੇ ਵਿੱਚ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਹੁਣ ਤੋਂ ਹੀ ਹਿਲਜੁਲ ਹੋਣੀ ਸ਼ੁਰੂ ਹੋ ਗਈ ਹੈ। ਹਿਲਜੁਲ ਇਹ ਹੋ ਰਹੀ ਆ ਕਿ ਜਿਹੜੇ ਗੈਵਨ ਨਿਊਸਮ ਨੇ, ਕੈਲੀਫੋਰਨੀਆ ਕੈਲੀਫੋਰਨੀਆ ਦੇ ਗਵਰਨਰ, ਉਹ ਕਹਿੰਦੇ ਆ ਵੀ ਮੈਂ ਚੋਣ ਲੜੂੰਗਾ। ਮਤਲਬ ਉਹ ਕਹਿੰਦੇ ਮੈਂ ਝੂਠ ਨਹੀਂ ਬੋਲਦਾ, ਵੀ ਜੇ ਮੈਂ ਕਹਿੰਦਾ ਮੈਂ ਨਹੀਂ ਲੜਨੀ ਇਹਦਾ ਮਤਲਬ ਮੈਂ ਝੂਠ ਬੋਲੂੰਗਾ। ਉਹ ਇਲੈਕਸ਼ਨ ਲੜਨਗੇ। ਦੂਜਾ ਕਮਲਾ ਹੈਰਿਸ, ਆਪਾਂ ਜਾਣਦੇ ਹਾਂ ਸਾਬਕਾ ਉਪ ਰਾਸ਼ਟਰਪਤੀ ਅਮਰੀਕਾ ਦੀ ਤੇ ਪਿਛਲੇ ਸਾਲ ਡੈਮੋਕ੍ਰੈਟ ਵੱਲੋਂ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਸੀ, ਹਾਰ ਗਏ ਸੀ, ਉਹਨਾਂ ਦਾ ਨਾਂ ਸਾਹਮਣੇ ਆ ਰਿਹਾ। ਉਹਨਾਂ ਨੂੰ ਪੁੱਛਿਆ ਗਿਆ ਬੀਬੀਸੀ ਨੇ ਕਿ ਤੁਸੀਂ ਕੀ ਕਹਿੰਦੇ ਆ ਇਹਦੇ ਬਾਰੇ, ਉਹਨਾਂ ਨੇ ਵੀ ਕਹਿ ਦਿੱਤਾ ਕਿ ਹਾਂਜੀ, ਮੇਰਾ ਹਜੇ ਗੱਲ ਖਤਮ ਨਹੀਂ ਹੋਈ ਤੇ ਮੈਂ ਜਿਹੜੀ ਇਲੈਕਸ਼ਨ ਆ ਉਹ ਲੜਨੀ ਆ। ਸੋ ਸੀਬੀਐਸ ਦੇ ਨਾਲ ਜਿਹੜਾ ਨਿਊਜ਼ ਗਰੁੱਪ ਆ ਬਹੁਤ ਵੱਡਾ, ਗਵਰਨਰ ਗੈਵਨ ਨਿਊਸਮ ਦੀ ਗੱਲ ਹੋਈ, ਉਹ ਕਹਿੰਦੇ ਮੈਂ ਚੋਣ ਲੜਨੀ ਆ। ਬੀਬੀਸੀ ਦੇ ਨਾਲ ਹੀ ਇੱਕ ਦਿਨ ਪਹਿਲਾਂ ਕਮਲਾ ਹੈਰਿਸ ਦੀ ਗੱਲ ਹੋਈ ਆ ਤੇ ਉਹ ਕਹਿੰਦੇ ਮੈਂ ਚੋਣ ਲੜਨੀ ਆ। ਦੋ ਨਾਂ ਤੇ ਇਹ ਪੱਕੇ ਸਾਹਮਣੇ ਆ ਰਹੇ। ਹਾਲਾਂਕਿ ਕਿਤੇ ਕਿਤੇ ਗੱਲ ਇਹ ਵੀ ਚੱਲਦੀ ਸੀ ਕਿ ਕਮਲਾ ਹੈਰਿਸ ਕੈਲੀਫੋਰਨੀਆ ਦੀ ਗਵਰਨਰ ਦੀ ਚੋਣ ਲੜੂਗੀ, ਕਿਉਂਕਿ ਗੈਵਨ ਨਿਊਸਮ ਦੀਆਂ ਦੋ ਟਰਮ ਪੂਰੀਆਂ ਹੋ ਗਈਆਂ, ਇਹ ਅਗਲੀ ਇਲੈਕਸ਼ਨ ਨਹੀਂ ਲੜ ਸਕਦੇ ਗਵਰਨਰ ਵਜੋਂ। ਇਹਨਾਂ ਦੇ ਨਾਲ ਇਲੀਨੋਇਸ ਦੇ ਗਵਰਨਰ ਜਿਹੜੇ ਜੇਬੀ ਪ੍ਰਿਟਸਕ ਨੇ, ਉਹਨਾਂ ਦਾ ਨਾਂ ਸਾਹਮਣੇ ਆ ਰਿਹਾ। ਜਿਹੜੇ ਮਿਸ਼ੀਗਨ ਦੀ ਗਵਰਨਰ ਆ ਗ੍ਰੈਚਨ ਵਿਟਮਰ, ਉਹਨਾਂ ਦਾ ਨਾਂ ਸਾਹਮਣੇ ਆ ਰਿਹਾ। ਪੈਂਸਿਲਵੇਨੀਆ ਦੇ ਗਵਰਨਰ ਜੋਸ਼ ਸ਼ਪੀਰੋ ਦਾ ਨਾਂ ਵੀ ਸਾਹਮਣੇ ਆ ਰਿਹਾ। ਕੌਣ ਇਲੈਕਸ਼ਨ ਲੜਦਾ ਅਜੇ ਸਮਾਂ ਆ, ਪਰ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਜਿਹੜੀ ਇਲੈਕਸ਼ਨ ਦੀ ਤਿਆਰੀ ਜਾਂ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਆਪਣੇ ਪਰ ਤੋਲਣੇ ਸ਼ੁਰੂ ਕਰ ਦਿੱਤੇ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।